ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੇ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਆ ਜੀ ਪੰਜ, ਪੰਜੇ ਦੀਆਂ ਪੰਜੇ ਹੀਫਰਾਂ ਨੇ ਜੀ, ਜਿਹਦੇ 'ਚ ਐਚ ਐਫ ਹੀ ਹੈ ਜੀ ਅੱਜ ਤਾਂ ਸਾਰੀਆਂ, ਤੇ ਇੱਕ ਆਹ ਗਰਲੈਂਡੋ ਆ ਜਾਂਦੀ ਹੈ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਬਾਈ। ਨਾਂ ਸੰਦੀਪ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਠੀਕ ਹੈ ਜੀ। ਇੱਕ ਵੀਰੇ ਹੋਰ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦਾ ਪਤਾ ਲੱਗ ਸਕੇ। ਕਈ ਵੀਰ ਪੁਰਾਣੀਆਂ ਵੀਡੀਓ ਦੇਖ ਦੇਖ ਕੇ ਕਾਲ ਕਰਦੇ ਆ, ਤਾਂ ਇਹ ਬੇਨਤੀ ਆ।
ਹਾਂਜੀ ਹਾਂਜੀ ਵੀਰੇ, ਆਪਣਾ ਜਦੋਂ ਮੋਗੇ ਤੋਂ ਆਪਾਂ ਜਲੰਧਰ ਨੂੰ ਜਾਂਦੇ ਹਾਂ, ਰੋਡ ਦੇ ਉੱਤੇ ਪਿੰਡ ਪੈਂਦਾ, ਮੋਗੇ ਤੋਂ ਪੰਦਰਾਂ ਕਿਲੋਮੀਟਰ ਪੈਂਦਾ, ਕੋਟ ਸਿੰਘਾਂ ਤੋਂ ਸੱਤ ਕਿਲੋਮੀਟਰ ਦੇ।
ਠੀਕ ਆ ਵੀਰੇ। ਹੂੰ
ਜੇ ਆਪਾਂ ਜਲੰਧਰ ਤੋਂ ਆਉਣਾ ਵਾ, ਸ਼ਾਹਕੋਟ ਤੋਂ ਆਉਣਾ ਵੀਹ ਕਿਲੋਮੀਟਰ ਪੈਂਦਾ, ਜਗਰਾਵਾਂ ਤੋਂ ਤੀਹ ਕਿਲੋਮੀਟਰ ਪੈਂਦਾ।
ਠੀਕ ਆ ਵੀਰੇ।
ਹਾਂਜੀ, ਇੱਥੋਂ ਕਰੋ ਜੀ, ਆਹ ਨਹੀਂ ਜਦੋਂ।
ਤੇ ਕਿੱਧਰੋਂ ਸ਼ੁਰੂ ਕਰਕੇ ਵੀਰੇ? ਤੋਹਫਾ ਪ੍ਰਿੰਟ ਬਾਹਲਾ ਸੋਹਣਾ ਆਇਆ ਇਹਦਾ।
ਹਾਂਜੀ ਹਾਂਜੀ, ਪ੍ਰਿੰਟ ਬੜਾ ਸੋਹਣਾ ਜੀ ਇਹਦਾ, ਇਹਦਾ ਰਿਕਾਰਡ ਵੀ ਹੈਗਾ ਜੀ।
ਦੰਦੋਂ ਕਿਵੇਂ ਆ? ਅੱਛਾ, ਦੰਦੋਂ ਕਿਵੇਂ ਆ?
ਖੀਰੀ, ਕੱਚੀ ਖੀਰੀ।
ਗਾਰੰਟੀ ਆ?
ਹਾਂਜੀ ਹਾਂਜੀ, ਕੋਈ ਦੰਦ ਆਪ ਜਿਹੜੀ ਵੀਰੇ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਇਹ ਗੱਲ, ਜੋ ਮੈਂ ਵੀਡੀਓ 'ਚ ਕਹੂੰਗਾ ਉਹਦੇ ਆਪਾਂ ਜ਼ਿੰਮੇਦਾਰ ਹਾਂ।
ਕੋਈ ਵੀਰ ਆ ਕੇ ਦੰਦ ਪੱਟ ਲੇ, ਉਹਦੀ ਜ਼ਿੰਮੇਵਾਰੀ ਆ, ਉਹ ਤੋਂ ਨਹੀਂ ਭੱਜਦੇ।
ਹਾਂ, ਉਹਦੇ ਜ਼ਿੰਮੇ ਇਹ ਨਹੀਂ ਉਹੀ ਗੱਲ ਬਾਅਦ 'ਚ ਹੋਊਗੀ, ਉਹੀ ਪਹਿਲਾਂ ਹੋਊਗੀ ਜੋ
ਹਾਂ, ਜੇ ਖੀਰੀ ਕਿਹਾ ਤਾਂ ਖੀਰੀ ਹੋਊਗੀ।
ਵੀਰ ਜੀ। ਆਪਾਂ ਨੂੰ ਇਹ ਨਹੀਂ ਹੈਗਾ ਵੀ ਆ ਵੇਚਣ ਵਾਲੇ, ਚਲੋ ਵਾਹਿਗੁਰੂ ਦੀ ਬਹੁਤ ਕਿਰਪਾ ਵਾ, ਮਾਲ ਪੂਰਾ ਨਹੀਂ ਆਉਂਦਾ, ਪੂਰਾ ਨਹੀਂ ਆਉਂਦਾ ਹੈਗਾ।
ਸਹੀ ਗੱਲ, ਪੂਰਾ ਨਹੀਂ ਹੁੰਦਾ। ਹੂੰ
ਚਲੋ ਭੈਣ ਭਰਾ ਹੁਣ ਕਹਿਣ ਦੀ ਗੱਲ ਹੁੰਦੀ, ਜਿਨ੍ਹਾਂ ਨੇ ਕਿ ਮੈਨੂੰ ਸੌ ਸੌ ਫੋਨ ਲਾਇਆ, ਉਹਨਾਂ ਆਪੇ ਵਿੱਚ ਦੱਸ ਦਿੰਦਾ ਅਗਲਾ ਯਾਰ, ਕਹਿੰਦਾ ਕਦੋਂ ਇੰਨੇ ਫੋਨ ਲਾਇਆ। ਵੀਰੇ ਹੁਣ ਜਿਹੜਾ ਗਾਹਕ ਮੌਕੇ ਤੇ ਆਇਆ ਉਹ ਲੈ ਜਾਂਦਾ।
ਉਹ ਲੈ ਜਾਂਦਾ ਜੀ।
ਹੁਣ ਵੀਡੀਓ ਦਾ ਇਹ ਚੱਕਰ ਆ, ਜਿਵੇਂ ਤੁਸੀਂ ਕਹਿੰਦੇ ਵੀ ਚੈਨਲ ਨੂੰ ਫੋਲੋ ਕਰ ਲਓ ਨਾ, ਉਹਦੇ ਨਾਲ ਵੀਡੀਓ ਤੁਰੰਤ ਚਲੀ ਜਾਂਦੀ ਆ।
ਹਾਂ, ਤੁਰੰਤ ਚੱਲੀ ਜਾਂਦੇ।
ਹੁਣ ਕਈ ਭੈਣ ਭਰਾ ਮੇਰੇ ਆ ਜਿਨ੍ਹਾਂ ਨੂੰ ਵੀਡੀਓ ਅੱਠਾਂ ਦਿਨਾਂ ਬਾਅਦ ਜਾਂਦੀ ਆ, ਪੰਜਾਂ ਦਿਨਾਂ ਬਾਅਦ ਜਾਂਦੀ ਆ, ਹੁਣ ਉਹ ਵਿਚਾਰੇ ਮੈਨੂੰ ਜਿਹੜੇ ਫੋਨ ਲਾਉਂਦੇ ਆ ਵੀ ਬੱਚੀਆਂ ਆ ਗਈਆਂ ਬਾਈ, ਉਹਨੂੰ ਕਹਿੰਦੇ ਬਾਈ ਬੱਚੀਆਂ ਆ ਗਈਆਂ ਤੇ ਗਈਆਂ।
ਹਾਂ, ਉਹ ਉਹ ਪਰੇਸ਼ਾਨ ਹੁੰਦੇ ਆ ਫਿਰ, ਬੈਗ ਗਿਆ।
ਹਾਂ ਵੀ ਆ ਚੈਨਲ ਨੂੰ ਫੋਲੋ ਕੀਤਾ ਹੋਵੇ, ਉਹਦੇ ਵੀਡੀਓ ਚਲੀ ਜਾਂਦੀ।
ਹਾਂ, ਨਾਲ ਹੀ ਵੀਡੀਓ ਚੱਲੀ ਜਾਊ ਆ ਨਾਲ।
ਹਾਂਜੀ ਹਾਂਜੀ,
ਆਏ ਵੀਰੇ, ਬਾਹਰ ਦਾ ਹੈਗਾ ਮੌਸਮ ਖਰਾਬ, ਵਿੱਚੇ ਵਿੱਚ ਤੋਰਦੇ ਹਾਂ, ਕਿਉਂਕਿ ਬਾਹਰ ਤੁਹਾਨੂੰ ਪਤਾ ਦਿਖਾ ਵੀ ਦਿੰਨਾ ਜੀ, ਫੁੱਲ ਮੀਂਹ ਪਈ ਜਾਂਦਾ ਇਸ ਵਕਤ।
ਇੱਥੇ ਤੋੜ ਦਿੰਦੇ। ਹਾਂਜੀ ਹਾਂਜੀ,
ਜਗ੍ਹਾ ਦੀ ਥੋੜੀ ਜਿਹੀ ਕਮੀ ਆ, ਨਹੀਂ ਤਾਂ ਆਪਾਂ ਬਾਹਰ ਹੀ ਤੋਰਦੇ ਹੁੰਨੇ ਆ।
ਥੋੜਾ ਮਾਲ।
ਚੰਗੀ ਆ ਵੱਛੀ, ਫਰੂਟ ਤੇ ਸਿਮ।
ਹਾਂਜੀ, ਇਹ ਬਰੂਡ ਦੇ ਸੀਮਨ ਦੀ ਆ ਵੀਰੇ, ਦੱਸਿਆ ਆਪਾਂ ਨੂੰ, ਜਿਹੜੀ ਦੱਸਦੇ ਆਪਾਂ ਉਹੀ ਦੱਸ ਦਿੰਦੇ।
ਠੀਕ ਆ।
ਕੱਚੀ ਖੀਰੀ ਹੋਊ ਜੀ।
ਲਓ, ਇੱਕ ਹੋਰ ਚੀਜ਼ ਆ ਬਾਈ, ਜੇ ਆਪਾਂ ਖੀਰੀ ਕਿਹਾ ਤਾਂ ਖੀਰੀ ਹੀ ਉਹ ਆਏ ਨਹੀਂ ਬਈ ਦਾ ਫੋੜ ਛਾਂ ਕੋਈ
ਆ ਲਓ ਜੀ। ਹਾਂਜੀ ਵੀਰੇ, ਉਹ ਦੂਜਾ ਆਪਾਂ ਹਾਂ ਜਿਹੜੀ ਕਵਾਂ ਕੋਈ ਨਿਕੋਲੇ ਬੰਦ ਆਉਣੇ ਹੋਰ ਛਾਂ ਦੀ ਗਾਰੰਟੀ ਚਾਰ ਹੀ ਸਾਨੂੰ ਦਿਖਾ ਦਿਓ, ਝੋਲੀ ਦਿਖਾ ਦਿਓ ਜੀ।
ਝੋਲੀ ਦਿਖਾ ਦਿੰਨੇ ਆ। ਇਹੋ ਜਿਹੀਆਂ ਪੰਜ ਚਾਰ ਰੱਖੀਆਂ ਹੁਣ ਧਣ ਧਣ ਕਰਾ ਦੇਣਗੀਆਂ।
ਹਾਂਜੀ ਹਾਂਜੀ, ਕੁਆਲਿਟੀ ਬਹੁਤ ਆ ਜੀ ਬਰੂਡ ਦੇ ਸੀਮਨ ਦੀ।
ਕੁਆਲਿਟੀ ਬਹੁਤ।
ਆਪਦਾ ਕਹਿੰਦਾ ਡੋਪ ਟੈਸਟ ਕਰਾ ਕੇ ਲੈ ਜਾ। ਹੋਰ ਦੱਸੋ, ਜਿਹੜੀ ਦਾ ਆਪਾਂ ਨੂੰ ਕਿਹਾ ਜੀ ਨਾ ਨਹੀਂ ਕਿਹਾ ਉਹਦਾ ਆਪਾਂ ਕਹਿੰਦੇ ਨਹੀਂ।
ਅੱਛਾ, ਡੌਗ ਟਾਈਟਲ ਦੀ ਗਾਰੰਟੀ ਆ।
ਹਾਂਜੀ,
ਠੀਕ ਆ। ਰੁਪਈਏ ਉਹ ਦੱਸੀ ਜਿਹੜੇ ਲੈਣੇ ਆ।
ਰੁਪਈਏ ਵੀਰੇ ਜਿਹੜੀ ਅੱਜ ਦੀ ਵੱਛੀ ਦੀ ਡਿਮਾਂਡ ਆ, ਸਭ ਨੂੰ ਪਤਾ ਜਿਹਨੇ ਖਰੀਦਣੀ ਹੈ।
ਹੂੰ ਹੂੰ
ਚਲੋ ਵੱਛੀ ਦਾ ਮੈਂ ਅੱਜ ਵੀ ਕਹਿੰਦਾ ਪੱਚੀ ਸੌ ਦੀ ਵੀ ਆਉਂਦੀ ਆ ਤੇ ਵੱਛੀ ਢਾਈ ਲੱਖ ਦੀ ਵੀ ਹੈਗੀ ਆ।
ਤੇ ਢਾਈ ਲੱਖ ਦੀ ਵੀ। ਹਾਂ, ਇਹ ਤਾਂ ਗੱਲ ਸਹੀ ਆ।
ਠੀਕ ਆ, ਪਰ ਗਲਤ ਨਹੀਂ ਕਹਿੰਦੇ ਵੀਰੇ। ਇਹਦੇ ਵਿੱਚ ਗੱਲ ਉਹ ਆ ਵੀ ਜਿਹੜੀ ਇਹ ਕੁਆਲਿਟੀ ਹੈ ਜਿੰਨੀ ਵੱਛੀ, ਇਹ ਵੱਛੀ ਦੇ ਜੇ ਆਪਾਂ ਸੀਮਨ ਤੋਂ ਲਾ ਕੇ ਗਿਣੀਏ ਤੇ ਬਹੁਤ ਖਰਚੇ ਆਏ।
ਹੂੰ
ਠੀਕ ਹੈ ਜੀ, ਤੇ ਆਪਾਂ ਇਹ ਵੱਛੀ ਬਾਈ ਹਜ਼ਾਰ ਰੁਪਏ ਮੁੱਲ ਦਾ ਮਾਨਤਨ ਕਰਦੇ।
ਬਹੁਤ ਖਾ ਜਾਣੇ ਨੇ, ਆਫਰ ਹੀ ਆ,
ਹਾਂਜੀ, ਮੇਰੀ ਬਰਾੜ ਸਾਹਿਬ ਇੱਕ ਕੋਸ਼ਿਸ਼ ਹੁੰਦੀ ਵੀ ਮੈਂ ਘੱਟ ਤੋਂ ਘੱਟ ਮੁੱਲ ਪਾਵਾਂ,
ਜਿੰਨਾ ਖਿੱਚ ਕੇ ਹੋ ਸਕੇ।
ਖਿੱਚ ਕੇ ਜਿੰਨਾ ਵੀ ਖਿੱਚ ਕੇ ਨਾ, ਕਹਿੰਦਾ ਰੱਸੀ ਖਿੱਚਦੇ ਆ, ਉਦੋਂ ਮੈਂ ਮੁੱਲ ਛੋਟਾ ਕਰ ਦੇਣਾ, ਮੈਂ ਹੁਣ ਟੁੱਟ ਗਈ।
ਹੂੰ ਹੂੰ ਹੁਣ ਟੁੱਟ ਜਾ, ਹੁਣ ਸਿਰੇ ਤੇ ਆ।
ਬਈ ਜਦੋਂ ਆਪਦੀ ਜੇਬ ਨੌ ਸੌ ਹੀ ਰਹਿ ਜਾਂਦਾ ਉਦੋਂ ਪਾਉਣਾ ਮੁੱਲ।
ਅੱਛਾ, ਹਜ਼ਾਰ ਤੋਂ ਜਦੋਂ ਥੱਲੇ ਹੋ ਜਾਂਦੀ ਸੂਈ,
ਹਾਂ ਉਦੋਂ ਪਾਉਣਾ, ਕੋਈ ਯਕੀਨ ਕਰੇ ਨਾ ਕਰੇ ਆਪਾਂ ਨੂੰ ਕੋਈ ਮਤਲਬ ਨਹੀਂ, ਪਰ ਮੈਂ ਆਪਣੇ ਵੱਲੋਂ ਉਦੋਂ ਮੁੱਲ ਪਾਉਣਾ ਖਿੱਚ ਕੇ ਪੂਰਾ ਵੀ ਹੁਣ ਮੁੱਲ ਜਮਾ ਐਂਡ ਵਾਲਾ।
ਹੁਣ ਇਹ ਦੁਗਾ ਨਹੀਂ ਪੇਸ਼ ਚੱਲਦੇ,
ਹਾਂ ਇਦੋਂ ਗਾਂ ਨਹੀਂ ਬਰਾੜ ਸਾਹਿਬ ਦੇ ਵਿੱਚ ਵੀ ਇਹਨੂੰ ਵੇਚ ਕੇ ਕੋਈ ਵੱਡਾ ਆਪਾਂ ਨੂੰ ਧਾੜਾ ਨਹੀਂ, ਹਜ਼ਾਰ ਬਾਰਾਂ ਸੌ ਵਾਲਾ ਹੀ ਕੰਮ।
ਰੋਟੀ ਚੱਲਣੀ ਆ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ। ਆ ਜਿਹੜਾ ਦੋ ਨੰਬਰ ਤੇ ਆ, ਇਹ ਬਲੈਕ ਵਾਲਾ ਕੰਮ ਹੀ ਆ ਹੁਣ ਤਾਂ
ਇਹ ਗਰਲੈਂਡੋ ਜੀ ਪਿਓਰ, ਇਹਦਾ ਜੀ ਕਿਤੇ ਆਉਣਾ। ਮੈਂ ਚਾਹੁੰਦਾ ਬੱਚਿਆਂ ਦਾ ਕੰਮ ਕਰ ਲਗਾ, ਤਿੰਨ ਤੋਂ ਚਾਰ ਹੀ ਆਈਆਂ ਮੇਰੇ ਕੋਲ, ਇਹਨਾਂ ਚਾਰਾਂ ਦੇ ਵਿੱਚ ਤਿੰਨ ਚਾਰ ਹੀ ਆਈਆਂ।
ਇੰਨੇ ਸਾਲਾਂ 'ਚ।
ਇੱਕ ਪਹਿਲਾਂ ਆਈ ਸੀ ਆਪਣੇ ਕੋਲ ਪਿੱਛੇ ਬੱਚੀ, ਇੱਕ ਛੋਟੀ ਬੱਚੀ, ਉਹ ਬੱਚੀਆਂ ਵੀ ਮੈਨੂੰ ਯਾਦ ਜਿਹੜੀਆਂ ਚਾਰ ਆਈਆਂ, ਉਹ ਚਾਰ ਹੀ ਆਈਆਂ ਬਸ।
ਠੀਕ ਆ। ਹਾਂ, ਇੱਕ ਛੱਡ। ਤੇ ਇਹਦਾ ਮੰਨ ਲਾ ਲੜੋ ਲੜਾਈ ਹੋ ਕੇ ਲੈਣ ਵਾਲਾ ਹੀ ਗੱਲ, ਡਿਮਾਂਡ ਵਾਲੀ ਆ।
ਹਾਂ ਡਿਮਾਂਡ ਬਾਹਲੀ ਆ ਵੀਰੇ ਦੀ। ਹਾਂ ਖੀਰੀ ਦੀ ਕੱਚੀ।
ਦੰਦੋ ਕਿਵੇਂ ਆ? ਗਾਰੰਟੀ।
ਹਾਂਜੀ ਹਾਂਜੀ ਹਾਂਜੀ।
ਫੋਟ ਛਾਂਗ
ਹੋਰ ਸ਼ਾਂਗ ਦੀ ਗਾਰੰਟੀ, ਚਾਰ ਹੀ ਥਾਣਾ ਵੀਰੇ ਦੇਖ ਲਓ।
ਝੋਲੀ ਦਿਖਾ ਦੀ, ਤੋਰਦੀ ਆ ਵਿੱਚ ਵਿੱਚ ਤੋਰਦੀ ਵੀਰੇ, ਆ ਜਾਓ ਜੀ, ਝੋਲੀ ਦਿਖਾ ਦਿੰਨੇ ਆ।
ਲੈ ਕੋਈ ਤੋੜ ਥੋੜੇ ਡਰਦੀ ਆ, ਕੋਈ ਗੱਲ ਨਹੀਂ, ਹਰ ਚੀਜ਼ ਦੀ ਗਾਰੰਟੀ ਲਵਾਂਗੇ।
ਡਰਦੀ ਆ ਥੋੜਾ ਜਿਹਾ। ਠੀਕ ਆ, ਜਾਣੀ ਆਪਾਂ ਕਹਿੰਦਾ ਤਾਂ ਗਾਰੰਟੀ ਆ, ਜੇ ਨਹੀਂ ਵੀ ਦਿਖਾਇਆ ਕੋਈ ਚੱਕਰ ਨਹੀਂਗਾ।
ਨਹੀਂ ਨਹੀਂ ਵੀਰੇ, ਜਿਹੜੀ ਜੇ ਥੋੜ ਹੁੰਦੀ ਆਪਾਂ ਕਹਿ।
ਗੱਡੀ ਜੋ ਉੱਧਰ ਦੀ ਪਾ ਦੇਖ ਲਵੇ ਅਗਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਚੰਗੀ ਆ ਵੀਰੇ, ਗਰਲੈਂਡੋ ਆ ਜਾਂਦੀ ਆ ਇਹ। ਜਿਹੜਾ ਹੂੰ ਜਿਹੜੇ ਵੀਰਾਂ ਕੋਲ ਰੱਖੀ ਹੋਊਗੀ ਨਾ, ਉਹਨਾਂ ਨੂੰ ਪਤਾ ਹੋਊ।
ਕੁਆਲਿਟੀ ਦੇਖੋ ਬੱਚੀ, ਜਿਹਨੂੰ ਵੀਰੇ ਨਹੀਂ ਵੀ ਪਤਾ YouTube ਤੇ ਬੋਲ ਕੇ ਸਰਚ ਮਾਰ ਲਓ, ਭਰ ਕੇ ਮਾਰ ਲਓ ਗਰਲੈਂਡੋ, ਉਹਦੇ ਨੂੰ ਦੇਖ ਕੇ ਫੇਰ ਬੱਚੀ ਨੂੰ ਵੇਖ ਕੇ ਫੇਰ ਸਾਡੇ ਨਾਲ ਸੌਦਾ ਕਰੋ ਵੀ ਪਿਓਰ ਹੈਗੀ ਆ ਜਾਂ ਨਹੀਂ ਹੈਗੀ।
ਹੂੰ ਅੱਛਾ ਅੱਛਾ, ਠੀਕ ਆ, ਸਹੂਲਤ ਆ, ਹਾਂ ਨਹੀਂ ਪਤਾ ਹੁੰਦਾ ਸਰਚ ਕਰ ਲੈਣਾ।
ਠੀਕ ਆ ਬਰਾੜ ਸਾਹਿਬ, ਨਹੀਂ ਪਤਾ ਹੁੰਦਾ ਕਈ ਵਾਰ ਬਰੀਡ ਦੇ ਬਾਰੇ, ਸਰਚ ਕਰ ਲਓ
ਠੀਕ ਆ। ਬਾਈ ਕਹਿੰਦਾ ਜੇ ਕਿਸੇ ਪਹਿਲੀ ਗੱਲ ਤਾਂ ਪਤਾ ਹੀ ਆ, ਜਿਹੜਾ ਬੰਦਾ ਪਸ਼ੂਆਂ ਦਾ ਕੰਮ ਕਰਦਾ ਉਹਨੂੰ ਪਤਾ ਹੀ ਹੁੰਦਾ, ਤੇ ਜੇ ਨਹੀਂ ਪਤਾ ਤਾਂ ਵੀਰੇ ਸਰਚ ਕਰ ਲਿਓ।
ਵੀਰੇ, ਜਿਹੜੀ ਕੋ ਬਰੀਡ ਅਸੀਂ ਕਹਿ ਕੇ ਦਿੰਨੇ ਆ ਅਸੀਂ ਉਹ ਉਹ ਸਰਚ ਜਾਊਗੀ।
ਠੀਕ ਆ।
ਇਹ ਨਹੀਂ ਹੈਗਾ ਵੀ ਕਹਿਣਾ ਗਰਲੈਂਡੋ ਦੇਸੀ ਬੱਚੀ, ਉਹ ਕੰਮ ਨਹੀਂ।
ਜੈ ਹਾਂ,
ਸਰਚ ਮਾਰ ਲਓ ਜੇ ਅਗਲੇ ਫਿੱਟ ਲੱਗੀ। ਜੈ ਜਿਹੜਾ ਮੁੱਲ ਜਮਾਂ ਹੀ ਛੋਟਾ ਜਿਹਾ ਕਰ ਦੇਣਾ ਜੀ ਆਪਾਂ, ਸਾਢੇ ਬਾਰਾਂ ਹਜ਼ਾਰ ਰੁਪਏ ਵੀਰੇ, ਬਸ ਸਾਢੇ ਬਾਰਾਂ ਚੱਕ ਦੇਣਾ ਗਾਂ ਕੰਮ, ਅੱਜ ਮੀਂਹ ਪਈ ਜਾਂਦਾ।
ਕਿੰਨਾ ਆਫਰ ਹੀ ਆ? ਅੱਛਾ, ਪਹਿਲਾਂ ਤੋਂ ਬਾਹਲਾ ਤਾਂ ਹੁੰਦਾ, ਬਾਅਦ ਥੱਲੇ ਛੇਤੀ ਆ ਜਾਂਦਾ।
ਉਹ ਯਾਰ ਮੈਂ ਨਾ ਬਰਾੜ ਦਿੰਦਾ, ਮੈਂ ਆਪਦੇ ਵਰਗਾ ਮੰਨ ਕੇ ਅਗਲੇ ਨੂੰ, ਮੈਨੂੰ ਹੁੰਦਾ ਵੀ ਜਿਵੇਂ ਮੈਂ ਲੈਣੀਆਂ ਆਹ ਚੀਜ਼ਾਂ ਨਾ, ਮੈਂ ਨਹੀਂ ਵੇਚਦਾ ਕਿਸੇ ਨੇ ਲੈਣੀਆਂ, ਮੈਂ ਕਹਿੰਦਾ ਮੈਂ ਲਵਾਂ ਮੈਨੂੰ ਸੌਖੀਆਂ ਲੈਣੀਆਂ ਵੀਰੇ।
ਹੂੰ ਹੂੰ
ਹਰ ਜ਼ਿਮੀਂਦਾਰ ਭਰਾ ਕੋਈ ਵੀ ਮੇਰਾ ਭੈਣ ਭਰਾ ਲਊਗਾ ਹਨਾ, ਦੇਖੋ ਆ ਬੱਚੀਆਂ ਲਿਆਊਗਾ ਅਗਲੇ ਨੂੰ ਬਾਰਾਂ ਹਜ਼ਾਰ ਰੁਪਏ ਦੀ ਰੇਂਜ ਸਾਢੇ ਬਾਰਾਂ ਦੇ ਮਿਲਣੀ ਆ, ਉਹ ਇਹਨੂੰ ਸਾਂਭੂਗਾ ਕੋਈ ਸੱਠ ਹਜ਼ਾਰ ਸੱਤਰ ਵੱਟੂਗਾ, ਆਪਣੇ ਕੋਲ ਫੇਰ ਆਊਗਾ।
ਹੂੰ
ਆਪਾਂ ਆਹ ਚੀਜ਼ ਨਾਲ ਚੱਲਦੇ ਆ, ਆਪਾਂ ਇਹ ਚੀਜ਼ ਨਾਲ ਚੱਲਦੇ। ਹੁਣ ਮੰਗ ਲਈਏ ਪੱਚੀ ਹਜ਼ਾਰ ਰੁਪਈਆ ਵੇਚ ਲਈਏ ਵੀਹ ਹਜ਼ਾਰ ਨਾਲ ਗੱਲ ਜਾਂ ਮਿੱਤ ਬਰਾੜੋ ਕੰਮ ਹੁੰਦਾ ਨਹੀਂ
ਆਹ ਹੁਣ ਪੱਚੀ ਮੰਗਿਆ ਤੇ ਗਾਂ ਪੰਜਾਹ ਦੀ ਵਿੱਚ ਤਾਂ ਕੀ ਖੱਟਿਆ।
ਯਾਰ। ਐਂ ਜਿਹਾ ਡਰ ਲੱਗਦਾ ਰਹਿੰਦਾ ਅਗਲਾ ਇਹ ਨਾ ਕਹੇ ਯਾਰ ਇੰਨੇ ਪੈਸੇ ਮੰਗਦਾ ਨਾ, ਆਪਾਂ ਨੂੰ ਦਿੰਦਾ ਨਹੀਂ ਘਾਟੇ ਨਾਲ।
ਹਾਂ,
ਮੈਂ ਘਾਟੇ ਨਾਲ ਮੈਂ ਬੱਚੀ ਦੇ ਇੱਕ ਨਿੱਕੀ ਜਿਹੀ ਘਾਟੇ ਵਾਲਾ ਕੰਮ ਨਹੀਂ ਹੈਗਾ, ਦੇਣੀ ਨਫੇ ਨੇ।
ਨਫਾ ਲਈਦਾ, ਦੱਸ ਕੇ ਲਈਦਾ।
ਹਾਂਜੀ ਦੱਸ ਕੇ ਲਈਦਾ ਵੀਰ ਜੀ, ਨਫਾ ਲੈ ਕੇ ਦੇਵਾਂਗੇ ਗਾਂ ਨਫਾ ਕਰੂਗੀ, ਘਾਟੇ ਨਾਲ ਦਊਂਗਾ ਗਾਂ ਘਾਟਾ ਕਰੂਗੀ।
ਹਾਂ ਹੂੰ ਘਾਟਾ ਕਰੂਗੀ।
ਹਾਂਜੀ ਕਾਲੀ ਇਹ ਚਾਰ ਦੰਦ ਬੱਚੇ ਆ ਜੀ, ਇਹ ਸੀਮਨ ਲੱਗੇ ਵੀਰੇ ਦੋਨਾਂ ਨੂੰ, ਇਹਨਾਂ ਦੋਨਾਂ ਲੱਗੇ ਹੋਏ।
ਤੇ ਕਾਲੀ ਵੈੜ ਵੀਰੇ ਆਹ ਇਹਨਾਂ ਦੋਨਾਂ ਨੂੰ ਕੋਈ ਆਉਂਦੀ ਪਾਸ ਚ ਮਾੜੀ ਮੋਟੀ?
ਹਾਂਜੀ ਨਹੀਂ ਚੈੱਕ ਪਾਸ ਨਹੀਂ ਆਉਂਦੀ ਜੀ, ਆਪਾਂ ਕਰਾਈ ਨਹੀਂ ਗੀ।
ਹਾਂ ਹਾਂ
ਵੀ ਮੰਨ ਲਓ ਇਹ ਬੱਚੇ ਨੂੰ ਇਹਨੂੰ ਉਹਦਾ ਹਫਤਾ ਹੋਇਆ ਲੱਗੀ ਨੂੰ, ਉਹਨੂੰ ਮਹੀਨਾ ਦੱਸਦੇ ਆ ਦੋਨਾਂ ਨੂੰ।
ਹੂੰ ਠੀਕ ਆ।
ਹਾਂਜੀ ਦਿਖਾ ਦਿੰਦੇ
ਝੋਲੀ ਦੋਨਾਂ ਦੀ ਚੈੱਕ ਕਰਾ ਦੀ।
ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਆ ਜੀ।
ਥੋੜਾ ਡਰ ਜਾਂਦੀ ਆ ਬਰਾੜ ਸਾਹਿਬ ਸਾਰੇ। ਲਓ ਦੇਖ ਲਓ, ਠੀਕ ਹੈ ਜੀ, ਚਾਰ ਹੀ ਥਾਣਾ ਵੀਰੇ।
ਲਓ ਜੀ, ਠੀਕ ਆ, ਠੀਕ ਆ। ਤੇ ਇਹਨੂੰ ਵੀ ਠੀਕ ਆ।
ਲੈ ਬਹੁਤ ਵਧੀਆ ਥਾਣ, ਚਾਰੇ ਚਾਰੇ। ਲਓ।
ਇਹ ਤੋੜ ਦੋਗੇ ਮਾੜੇ ਜਿਹਾ? ਇਹਦੇ ਸਿੰਗੀ ਆ ਮਾੜੀ ਮਾੜੀ ਜੀ।
ਹਾਂਜੀ, ਨਹੀਂ ਜੀ ਕੁਛ ਨਹੀਂ ਕਹਿੰਦੀ, ਮਾਂ ਕਿਹੜਾ ਬਿਮਾਰ ਦੀ ਹੈ
ਠੀਕ ਆ। ਇੱਕ ਕਾਲੀ ਹੈਗੀ, ਇੱਕ ਚਿੱਟੀ ਹੈਗੀ ਹੈ, ਦੋਨੇ ਹੀ ਰੰਗ ਆ।
ਕੋਈ। ਹਾਂਜੀ ਹਾਂਜੀ
ਚਾਹੇ ਆਹ ਤਾਂ ਸਮੀ ਭਲੀ ਬਾਲੀ ਆ, ਤਾਂ ਊਂ ਵੀ ਘੁਲੀ ਜੀ ਫਿਰਦੀ ਆ ਹਨਾ।
ਬਰਾੜ ਸਾਹਿਬ, ਇਹਦਾ ਜੇ ਵੀਹ ਮੰਗਦਾ ਤਾਂ ਵੀ ਡਰ ਨਹੀਂ, ਪਰ ਨਹੀਂ ਆਪਾਂ ਨਹੀਂ ਗੱਲ, ਇਹ ਵੀ ਸਾਢੇ ਬਾਰਾਂ ਦੀ, ਉਹ ਵੀ ਸਾਢੇ ਬਾਰਾਂ ਦੀ।
ਹਾਂ, ਤੇ ਕਾਲੀ ਇੱਕ ਹੀ ਰੇਟ
ਉਹ ਮੈਂ ਮੰਗਣ ਦਾ ਹੋਣਾ, ਬੱਚੀ ਕਹਿੰਦੀ ਮੇਰੇ ਮੰਗ ਪੰਦਰਾਂ ਸੋਲਾਂ, ਮੈਂ ਆਪ ਪਹੁੰਚ ਜਾਂਦਾ ਮੁੜ ਕੇ, ਪਤਾ ਨਹੀਂ ਲੱਗਦਾ ਯਾਰ।
ਹੈ, ਬਾਅਦ ਚ ਪਤਾ ਨਾ ਲੱਗੇ ਕਿਹਦਾ।
ਬਰਾੜ ਗੱਲ ਨਾ ਇੱਕ ਚਾਰੂ ਚੂਰੂ ਬਹੁਤ ਆ ਬੱਚੀਆਂ, ਇੱਕ ਨਾ ਬਰਾੜ ਗੱਲ ਨਹੀਂ।
ਹੂੰ, ਇੱਕ ਰੇਟ ਹੋਵੇ ਸੌਖਾ ਰਹਿੰਦਾ ਗਾਹਕ ਨਾਲ ਗੱਲ ਕਰਦੇ।
ਉਹ ਬਾਈ ਆਪਣਾ ਕਰਮ ਵਾਲੇ ਇੱਕੋ ਹੀ ਲੈ ਲੈਣੇ।
ਹੂੰ, ਅੱਛਾ,
ਠੀਕ ਆ, ਇਹਦਾ ਕੈਲਕੂਲੇਟਰ ਦੀ ਵੀ ਲੋੜ, ਇਹਦਾ ਪੰਜ ਪੜਾ ਜ਼ੋਰ ਲਾ ਲੈਂਦਾ ਸਾਢੇ ਬਾਰਾਂ ਦਾ, ਨਾ ਫੋਨ ਨਹੀਂ ਕੱਢਣ ਦੀ ਲੋੜ ਨਾ, ਹੱਥ 'ਚ ਗੁੱਟੀ ਹੋਵੇ ਪੈਸਾ ਨਹੀਂ ਗਿਣਦਾ, ਜ਼ੋਰ ਲਾ ਲੈਂਦਾ ਅਗਲਾ, ਇੰਨੇ ਬਣ ਗਏ।
ਹਾਂ, ਅੱਛਾ, ਠੀਕ ਆ। ਸਾਢੇ ਬਾਰਾਂ ਦਾ ਭਾੜਾ ਹੁੰਦਾ ਹੋਵੇ। ਠੀਕ ਆ, ਇੰਨੇ ਬਣ ਗਏ। ਪਰ ਆਪਾਂ ਆਏ ਆ ਨਾ, ਜੇ ਗੁੱਟੀ ਇਕੱਠੀ ਦੇਣਗੇ ਆਫਰ ਵੀ ਕਰਾਂਗੇ ਮਗਰੋਂ।
ਬੜਾ ਵੱਡਾ ਕੰਮ ਆਫਰ ਜੀ, ਆਫਰ ਕਰਨਾ ਜੀ, ਕਰਨਾ ਕੰਮ ਆਫਰ ਤੇ ਸਰ।
ਮਗਰੋਂ ਕਰਨਾ ਆਫਰ ਵੱਡਾ। ਠੀਕ ਆ, ਚੰਗੀ ਆ ਬੱਚੀ, ਇਹਦੀ ਵੀ ਕੁਆਲਿਟੀ ਚੈੱਕ ਕਰ ਲਓ।
ਹਾਂਜੀ, ਨਿੱਗਰ ਦੇਖੋ ਬੱਚੀਆਂ ਕਿੰਨੀਆਂ।
ਹੂੰ, ਸਮੀਆਂ ਪਲੀਆਂ ਪੂਰੀਆਂ ਚੰਗੀਆਂ। ਇਹ ਕਾਲੀ ਦਾ ਵੀ ਸਾਢੇ ਬਾਰਾਂ ਤੇ ਇਹਦਾ ਸਿੰਗਾਂ ਵਾਲੀ ਦਾ ਵੀ ਸਾਢੇ ਬਾਰਾਂ, ਤੇ ਐਂਡ ਤੇ ਆ ਗਈ ਡੱਬੀ।
ਹਾਂਜੀ ਹਾਂਜੀ,
ਇਹ ਦੰਦੋ ਕਿਵੇਂ ਆ?
ਇਹ ਨਾ ਵੀਰੇ ਅਗਲਾ ਕਹਿੰਦਾ ਜ਼ਰੂਰ ਆ ਲਿੱਸੀ ਆ ਭੋਰਾ।
ਹੂੰ,
ਇਹ ਯਾਰ ਮੈਨੂੰ ਸੀਮਨ ਦੱਸਿਆ, ਮੈਨੂੰ ਭੁੱਲ ਗਿਆ, ਚੰਗੇ ਸੀਮਨ ਦੀ ਦੱਸਿਆ ਯਾਰ, ਸਾਂਭੀ ਨਹੀਂ ਬੱਚੀ।
ਸਾਂਭੀ ਨਹੀਂ ਕਿਸੇ ਨੇ, ਸਾਂਭ ਤੋਂ ਗਈ।
ਹਾਂ, ਉਹਦਾ ਮੈਨੂੰ ਚੇਤੇ ਆ, ਬਰੂੜ ਦੀ ਆ।
ਠੀਕ ਆ,
ਕਵਾਜ ਚਾਰੂ ਬਰਾੜ ਬਾਲੀਆਂ, ਚਾਰੂ ਚੂਰੂ ਬੱਚੀਆਂ ਸਾਰੀਆਂ, ਚਾਰ ਹੀ ਥਾਣਾ, ਚਾਰ ਦੰਦ ਬੱਚੀ ਆ ਮੂੰਹ।
ਚੱਕੀ ਦਰੇ ਆਉਂਦੀ ਆ। ਠੀਕ ਆ। ਹੂੰ
ਲਓ ਜੀ, ਬਰੀਕੀ ਦੇਖੋ ਬੱਚੀ ਜੀ ਕਿੰਨੀ
ਹੂੰ, ਚੰਗੀ ਆ,
ਹੈ, ਲੱਸੀ ਜ਼ਰੂਰ ਆ, ਕੁਆਲਿਟੀ ਲੋ ਕੋਈ ਅੰਤ ਨਹੀਂ।
ਲਿੱਸੀ ਜ਼ਰੂਰ ਆ, ਕੁਆਲਿਟੀ ਦਾ ਕੋਈ ਨਹੀਂ।
ਠੀਕ ਆ, ਬੰਦ ਗਏ ਜੀ
ਲੈ ਚੱਲੋ ਜੀ। ਇਹਦੀ ਕੀ ਡਿਮਾਂਡ ਆ?
ਸਾਢੇ ਬਾਰਾਂ ਹਜ਼ਾਰ ਦੀ।
ਤੇ ਜੇ ਵੀਰੇ ਪੰਜ ਆਪਣੇ ਕੋਲ ਨਾ ਕਿਤੇ ਪੰਜੇ ਲੈ ਜੇ, ਕਿੰਨੇ ਦੀ ਆ ਜਾਇਜ਼ ਜਿਹੜੇ ਲੈਣੇ ਆ ਉਹੀ ਦੱਸੀ, ਬਾਅਦ ਚ ਭਲਾ ਘਟਣ ਘਟਾਉਣ ਵਾਲਾ ਨਾ ਪਈ।
ਕਰਨ ਕਰਾਉਣਾ ਨਾ ਕਰੀਏ, ਆਇਆ ਫਿਰ ਉਧਰ ਸਿਰੇ ਤੇ ਦੱਸਦਾ ਮੈਂ।
ਹਾਂ, ਉਧਰਲੇ ਸਿਰੇ ਤੋਂ ਦੱਸ ਦੇ।
ਇੱਕ ਤੇ ਦੋ ਤਿੰਨ ਚਾਰ ਪੰਜ ਵੀਰੇ ਇਹ ਬੱਚੀਆਂ ਆਪਾਂ ਇਹਦਾ ਮੰਗਿਆ ਬਾਈ ਹਜ਼ਾਰ ਹਨਾ ਜੀ, ਆਪਾਂ ਇੱਥੋਂ ਸ਼ੁਰੂ ਕਰ ਦਾਂਗੇ ਸਾਢੇ ਬਾਰਾਂ ਹਜ਼ਾਰ ਵਾਲਾ ਕੰਮ।
ਠੀਕ ਆ, ਬਾਈ ਹਜ਼ਾਰ
ਜਦੋਂ ਸਾਢੇ ਬਾਰਾਂ ਵੀ ਨਹੀਂ ਲੈਣਾ, ਆਪਾਂ ਸੱਠ ਹਜ਼ਾਰ ਦੀਆਂ ਦੇ ਦਿਆਂਗੇ, ਸੱਠ ਹਜ਼ਾਰ ਦੀਆਂ ਪੰਜੇ ਬੱਚੀਆਂ।
ਬਾਰਾਂ ਨੂੰ ਹੀ
ਕੈਮਰਾ ਮਾਰੋ ਬਾਈ ਜੀ ਮਾੜਾ।
ਪੰਜ ਪੰਜ ਸੌ ਦਾ ਉਹ ਤੇ ਘਟ ਗਿਆ ਤੇ ਦਸ ਹਜ਼ਾਰ ਇਹਦੇ ਚੋਂ ਘਟ ਗਿਆ।
ਹਾਂਜੀ ਵੀਰੇ, ਮੈਂ ਇੱਕ ਗੱਲ ਕਹਿਣਾ ਦਾਅਵੇ ਨਾਲ, ਚਲੋ ਮੈਂ ਕਿਸੇ ਨਹੀਂ ਕਹਿੰਦਾ, ਬਹੁਤ ਵਧੀਆ ਹਰ ਬੰਦਾ, ਕਿਸੇ ਨੂੰ ਵੀ ਦੇਖ ਲਓ, ਹਰ ਬੰਦੇ ਦੀ ਵੀਡੀਓ ਦੇਖੋ, ਜਿਹਨੇ ਲੈਣੀਆਂ ਚੈੱਕ ਕਰੋ, ਆਪਣੇ ਆਪ ਭਾਅ ਦਿਖਾਓ।
ਬਾਰਾਂ ਪੰਜ ਸੱਠ, ਸੱਠ ਹਜ਼ਾਰ ਦੀ ਆ।
ਹਾਂਜੀ, ਸੱਠ ਹਜ਼ਾਰ ਚ ਵੀਰੇ ਕੋਈ ਨਹੀਂ ਦਿੰਦਾ ਅੱਜ ਬਾਰਾਂ ਹਜ਼ਾਰ ਦੀ ਇਹੋ ਜੀ, ਕੌਣ ਦਿੰਦਾ ਬਾਰਾਂ ਹਜ਼ਾਰ ਦੀਆਂ ਇਹੋ ਜਿਹੀਆਂ?
ਨਹੀਂ ਦਿੰਦਾ, ਮੁਸ਼ਕਲ ਆ, ਮੁਸ਼ਕਲ ਆ ਕੰਮ।
ਜੇ ਦੋਨੇ ਗੱਭਣ ਨਿਕਲੇ ਆਈਆਂ ਨਾ, ਜਿਹੜੀਆਂ ਦੋਨੇ ਗੱਭਣ ਨਿਕਲੇ ਆਈਆਂ, ਤੇ ਆਹ ਬੱਚੀਆਂ ਤਾਂ ਸਾਰੀਆਂ ਫ੍ਰੀ ਕਰ ਦੇਣੀਆਂ ਉਹਨੇ।
ਹੂੰ, ਫਰੀ ਇੱਕ ਨੇ ਸਾਰੀਆਂ ਫਰੀ।
ਇੱਕ ਬੈਗ ਗਈ ਤਿਆਰ ਹੋਈ, ਸਾਰੀਆਂ ਫ੍ਰੀ।
ਆਫਰ ਆ
ਕੋਈ ਵੀ ਵੀਰੇ ਕਾਰੋਬਾਰ ਆ, ਕੋਸ਼ਿਸ਼ ਤਾਂ ਕਰਨੀ ਹੀ ਪੈਂਦੀ ਆ।
ਇਹ ਹੈ ਸਾਰੀਆਂ ਦੇ, ਜੇ ਕੋਈ ਇਕੱਠੀਆਂ ਲੈ ਕੇ ਜਾਊਗਾ
ਤਾਂ ਕੱਟੀਆਂ ਵਾਲਿਆਂ ਵਾਸਤੇ ਸੱਠ ਹਜ਼ਾਰ ਦੀਆਂ ਛੋੜ ਕਰਨੀ ਆ ਵੀਰੇ, ਕੋਈ ਮੇਰੇ ਨਾਲ ਸੌਦੇ ਬਾਈ ਵਾਲਾ ਫੋਨ ਨਾ ਲਾਵੇ।
ਸੱਠ ਹਜ਼ਾਰ ਦੇ। ਹਾਂ, ਐਵੇਂ ਪਚਵੰਜਾ ਵਾਲਾ।
ਪਚਵੰਜਾ, ਛਪੰਜਾ, ਸਤਵੰਜਾ ਵਾਲਾ ਨਾ ਲਾਵੇ, ਅਠਵੰਜਾ ਵਾਲਾ ਨਾ ਲਾਵੇ।
ਅੱਛਾ, ਛੋੜ ਹੋ ਜੂ ਖੁਸ਼ੀ ਨਾਲ।
ਹਾਂ ਬਸ ਛੋੜ ਕਰੂੰ ਮਰਜ਼ੀ ਦੀ, ਨਹੀਂ ਪਤਾ ਮੈਂ ਦੋ ਕਰ ਦਿਆਂ ਕਿ ਪੰਦਰਾਂ ਸੌ ਕਰ ਦਿਆਂ, ਹਨਾ ਵੀਰੇ, ਗੱਲ ਕੀਤੀ ਚੰਗੀ ਹੁੰਦੀ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਧੰਨਵਾਦ।